ਥੋੜੇ ਸਮੇਂ ਵਿੱਚ ਦਿੱਤੀ ਆ। ਸਰਕਾਰ ਨੇ ਆਪਣੇ ਪ੍ਰਬੰਧ ਪੂਰੇ ਕਰ ਲਏ, ਬਾਕੀ ਅਕਾਲੀ ਸਰਕਾਰ ਨੂੰ ਟਾਈਮ ਹੀ ਨਹੀਂ ਦਿੱਤਾ। ਉਹਨਾਂ ਨੇ ਆਪਣਾ ਪ੍ਰਬੰਧ ਕਰਕੇ ਸਾਨੂੰ ਕੰਡਿਆਂ ਤੇ ਘੜੀਸਿਆ, ਪਰ ਸਾਡੇ ਜਿਹੜੇ ਜੁਝਾਰੂ ਆ, ਅਕਾਲੀ ਦਲ ਦੇ ਵਰਕਰ ਆ, ਉਹ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ। ਮਹਾਰਾਜ ਨੇ ਕਿਹਾ, ਸੂਰਾ ਸੋ ਪਹਿਚਾਨੀਐ, ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛੋੜੈ ਖੇਤ। ਆਪਾਂ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਸਰਕਾਰ ਸਾਡੀ ਆਉਣੀ ਹੈ ਸਤਾਈ 'ਚ। ਇਹ ਜਿਹੜੇ ਝਾੜੂ ਸਰਦਾਰ ਆਪਣੇ ਆਪ ਬਣੇ ਫਿਰਦੇ ਆ, ਇੱਥੇ ਲੱਜਣੇ ਨਹੀਂ। ਮੈਂ ਤੁਹਾਨੂੰ ਦੱਸਦਾ, ਮੇਰੀ ਸਰਕਾਰ ਦੇ ਦੁਆਲੇ ਗੱਲ ਪਹੁੰਚਾ ਦਿਓ, ਨਾ ਅਸੀਂ ਡਰਨ ਵਾਲੇ ਆ, ਨਾ ਜਾਂਦਾ, ਮੇਰਾ ਸ਼ਹਿਰ ਜਾਂਦਾ। ਮੈਂ ਕਦੀ ਕਿਸੇ ਤੋਂ ਪਿੱਛੇ ਨਹੀਂ ਹਟਿਆ, ਨਾ ਹਟਾਂਗਾ, ਨਾ ਹੱਕ ਤੇ ਸੱਚ ਦੇ ਪਹਿਰੇਦਾਰ ਆ। ਕਿਸੇ ਨਾਲ ਧੱਕਾ ਹੁੰਦਾ ਖੜਦੇ ਆ, ਨਾ ਪਿੱਛੇ ਹਟਾਂਗੇ, ਜਾਨ ਵੀ ਵਾਰਨ ਨੂੰ ਤਿਆਰ ਆ। ਮੇਰਾ ਇਲਾਕਾ ਜਾਣਦਾ ਆ, ਮੈਂ ਮੂੰਹੋਂ ਨਹੀਂ ਕਹਿੰਦਾ, ਸਾਰਾ ਇਲਾਕਾ ਮੇਰੇ ਨਾਲ ਆ। ਮੈਨੂੰ ਪੂਰਾ ਵਿਸ਼ਵਾਸ ਆ, ਮੇਰਾ ਇਲਾਕਾ ਮੈਨੂੰ ਜਿਤਾ ਕੇ ਭੇਜੂਗਾ। ਗ੍ਰਾਂਟਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊ।
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਦੇ ਪਿੰਡ ਲਖਪੁਰ ਜ਼ੋਨ ਵਿਖੇ ਬਲਾਕ ਸੰਮਤੀ ਮੈਂਬਰ ਬਹਾਦਰ ਸਿੰਘ ਸੰਗਤਪੁਰ ਨਾਲ ਵੱਖ-ਵੱਖ ਪਿੰਡਾਂ ਦੇ ਮੋਹਤਬਰ ਅਤੇ ਅਕਾਲੀ ਆਗੂ ਹਾਜ਼ਰ ਹੋਏ। ਇਸ ਮੌਕੇ ਵੱਡੀ ਗਿਣਤੀ ਵਿੱਚ ਵੋਟਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਚੌਦਾਂ ਦਸੰਬਰ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਉਣ ਦਾ ਵਾਅਦਾ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਜਰਨੈਲ ਸਿੰਘ ਵਾਹਦ, ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਰਣਜੀਤ ਸਿੰਘ ਚੰਦੀ, ਅਵਤਾਰ ਸਿੰਘ ਮੰਗੀ, ਝਰਮਲ ਸਿੰਘ ਪਿੰਡਰ, ਮਹਿੰਦਰ ਸਿੰਘ ਸਰਪੰਚ ਲਖਪੁਰ, ਕੁਲਵਿੰਦਰ ਸਿੰਘ ਕਿੰਦਾ, ਜਸਕੀਰਤ ਸਿੰਘ, ਦਿਲਬਾਗ ਸਿੰਘ, ਰਣਜੀਤ ਸਿੰਘ, ਅਵਤਾਰ ਸਿੰਘ, ਸੁਰਜੀਤ ਸਿੰਘ, ਅਮਰੀਕ ਸਿੰਘ, ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਵਿੱਚ ਸੀਨੀਅਰ ਅਕਾਲੀ ਆਗੂ ਹਾਜ਼ਰ ਹੋਏ। ਪੇਸ਼ ਹੈ ਇੱਕ ਰਿਪੋਰਟ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ, ਉਹਦੇ ਸੰਬੰਧ ਵਿੱਚ ਨੰਬਰ ਛੇ ਜ਼ੋਨ ਤੋਂ, ਲਖਪੁਰ ਤੋਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੰਗਤ ਪਹੁੰਚੀ ਆ। ਸਾਰਿਆਂ ਨੇ ਵਿਸ਼ਵਾਸ ਦਿਵਾਇਆ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਭੇਜਾਂਗੇ। ਜਿਹੜੀ ਆਉਣ ਵਾਲੀ ਸਤਾਈ ਦੀ ਸਰਕਾਰ, ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣੂਗੀ। ਅਸੀਂ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਤੇ ਤੁਸੀਂ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਆ, ਅਸੀਂ ਵੀ ਤੁਹਾਡੇ ਲਈ ਸੇਵਾ ਵਿੱਚ ਪਹਿਲਾਂ ਵੀ ਹਾਜ਼ਰ ਹਾਂ ਤੇ ਗਾਹਾਂ ਵੀ ਹਾਜ਼ਰ ਰਹਾਂਗੇ। ਮੈਂ ਦੋਨਾਂ ਸਾਰਿਆਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ, ਚੌਦਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਸਾਹਿਬ ਮੈਨੂੰ ਜੀ ਕਾਮਯਾਬ ਕਰੋ। ਮੈਂ ਸਾਰਿਆਂ ਦਾ ਰਿਣੀ ਹਾਂ, ਜਿੰਨੇ ਇੱਥੇ ਸੰਗਤ ਆਈ ਆ, ਮੈਂ ਕੋਟਨ ਕੋਟ ਧੰਨਵਾਦ ਕਰਦਾ। ਮੈਂ ਫਿਰ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਸਰਦਾਰ ਬਹਾਦਰ ਸਿੰਘ ਸੰਗਤਪੁਰ ਜੀ ਪਹਿਲਾਂ ਇਹ ਸਰਪੰਚ ਸਾਹਿਬ ਸੰਗਤਪੁਰ ਦੇ ਰਹਿ ਚੁੱਕੇ ਹਨ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਉਪ ਪ੍ਰਧਾਨ ਅਹ, ਜ਼ਿਲ੍ਹੇ ਦੇ ਰਹਿ ਚੁੱਕੇ ਹਨ। ਸਾਰੇ ਸੰਗਤ ਅਪੀਲ ਆ ਸਾਰੇ ਸੰਗਤ ਨੂੰ ਵੀ ਵੱਧ ਚੜ੍ਹ ਕੇ ਸੇਵਾ ਕਰੋ, ਵੱਧ ਚੜ੍ਹ ਕੇ ਹਿੱਸਾ ਲਓ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਜਿਤਾਓ, ਬਹਾਦਰ ਸਿੰਘ ਨੂੰ ਵੋਟਾਂ ਪਾ ਕੇ ਚੇਅਰਮੈਨ ਬਣਾਓ।
ਸਾਰੀ ਸਿੱਖ ਕੌਮ ਨੂੰ ਮੇਰੇ ਵੱਲੋਂ ਬੇਨਤੀ ਆ, ਸਾਰੇ ਵੋਟ ਸੁਖਬੀਰ ਬਾਦਲ ਜੀ ਨੂੰ ਪਾ ਕੇ ਤੇ ਆਪਣੀ ਪਾਰਟੀ ਕਾਮਯਾਬ ਕਰੋ। ਕਿਉਂ ਸਾਲਾਂ ਜੀ ਕੀਤਾ ਕੀ ਆ ਇਹਨਾਂ ਨੇ? ਕੋਈ ਕੰਮ ਕੀਤਾ? ਸੜਕਾਂ ਤੇ ਗੱਡੀਆਂ ਜਾਂਦੀਆਂ, ਨਿਆਣੇ ਇੱਕ ਦੂਜੇ ਦੇ ਵਿੱਚ ਵੱਜਦੇ ਸ਼ਹਿਰ ਨੂੰ ਜਾਂਦੇ ਨੇ। ਇਹਨਾਂ ਨੇ ਕੋਈ ਕੰਮ ਕਾਰ ਨਹੀਂ ਕੀਤਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਸੁਖਬੀਰ ਬਾਦਲ ਜੀ ਨੂੰ ਆਪਣੇ ਪਾਰਟੀ ਦਾ ਪ੍ਰਧਾਨ ਬਣਾਓ, ਸੁਖਬੀਰ ਬਾਦਲ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਜੇ ਦੁਨੀਆ ਤੇ ਆਪਣਾ ਸੁੱਖ ਮੰਨਣਾ ਤਾਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੂੰ ਵੋਟਾਂ ਪਾਵਾਂਗੇ ਔਰ ਪਵਾਵਾਂਗੇ ਕਿ ਆਮ ਪਿੰਡਾਂ 'ਚੋਂ ਵੀ ਪਵਾਵਾਂਗੇ। ਮੈਂ ਆਪਣੇ ਸਭ ਅਕਾਲੀ ਦਲ ਵਾਲਿਆਂ ਨੂੰ ਇਹ ਕਹਾਂਗਾ ਕਿ ਪੱਧਰੇ ਹੋ ਕੇ ਮੈਦਾਨ 'ਚ ਹੋ ਕੇ ਵੋਟਾਂ ਪਾਓ, ਕਿਸੇ ਤੋਂ ਕੋਈ ਝੁਕਣ ਦੀ ਜ਼ਰੂਰਤ ਨਹੀਂ ਆ। ਇਹ ਸਿੰਘ ਦੀ ਜ਼ਰੂਰਤ ਆ, ਇਹ ਜਾਨ ਦੇਣ ਨੂੰ ਵੀ ਤਿਆਰ ਆ। ਉੱਥੇ ਜਾ ਕੇ ਨਾਲ ਤੁਹਾਡੇ ਜੇ ਕੋਈ ਕੰਮ ਹੋਊਗਾ ਕਰਵਾਊਂਗਾ ਵੀ। ਅਕਾਲ ਪੁਰਖ ਤੇ ਤੁਸੀਂ ਭਰੋਸਾ ਰੱਖ ਕੇ ਆਪਣੇ ਜਿੱਥੋਂ ਸਾਡੀ ਅਕਾਲੀ ਦਲਾਂ ਨੂੰ ਪਹਿਲਾਂ ਤੋਂ ਜਿੱਤ ਮਿਲਦੀ ਰਹੀ ਆ, ਜਦੋਂ ਜਿੱਤਿਆ ਸਾਡਾ ਮੁਲਕ ਵੀ ਆਜ਼ਾਦ ਹੋਇਆ, ਉਦੋਂ ਵੀ ਅਕਾਲੀ ਦਲ ਨੂੰ ਚਾਬੀਆਂ ਪਹਿਲਾਂ ਆ ਕੇ ਗੋਰਿਆਂ ਦੇ ਵੀ ਦਿੱਤੀਆਂ ਸੀ ਹਰਮੰਦਰ ਸਾਹਿਬ ਦੇ ਵਿੱਚ। ਉਸ ਹਿਸਾਬ ਦੇ ਨਾਲ ਵੋਟਾਂ ਪਾਓ, ਇਹਨਾਂ ਨੂੰ ਵੋਟਾਂ ਨਾ ਪਾਓ ਕਿ ਇਸ ਆਪਣੇ ਮੁਲਕ ਦੇ ਵਿੱਚ ਗੰਦ ਖਿਲਾਰੋ, ਆਪਣੇ ਮੁਲਕ ਦੇ ਵਿੱਚ ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰੋ, ਆਪਣੇ ਬੱਚਿਆਂ ਨੂੰ ਨਸ਼ਿਆਂ ਤੇ ਲਾਓ। ਇਦਾਂ ਦੀ ਜ਼ਿੰਦਗੀ ਨਾ ਬਤੀਤ ਕਰੋ, ਜ਼ਿੰਦਗੀ ਉਸ ਮਾਲਕ ਦੇ ਭਰੋਸੇ ਤੇ ਬਤੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।